ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮਾਂ ਮਾਰੀ ਕਰਮੋ ਭਾਗ ਗਿਆਰ੍ਹਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਨਹੀਂ ਪੁੱਤ, ਮੈਨੂੰ ਲੱਗਦਾ ਕਰਮੋ ਸੱਚਮੁੱਚ ਬਹੁਤ ਸੋਹਣੀ ਆ, ਕਿਉਂਕਿ ਉਸਨੇ ਉਹਨਾਂ ਹਾਲਾਤਾਂ ਵਿੱਚ ਵੀ ਹੱਸ ਕੇ ਜ਼ਿੰਦਗੀ ਕੱਟੀ ਆ ਜਿਨ੍ਹਾਂ ਵਿੱਚ ਹਰ ਕੋਈ ਆਪਣੇ ਹਾਲਾਤਾਂ ਲਈ ਉਸ ਰੱਬ ਨੂੰ ਦੋਸ਼ੀ ਠਹਿਰਾਉਣ ਲੱਗਦਾ ਹੈ, ਜ਼ਿੰਦਗੀ ਤੋਂ ਹਾਰ ਕੇ ਇੱਕ ਰੋਸੇ ਵਿੱਚ ਜਿਉਣ ਲੱਗਦਾ ਹੈ। ਪਰ ਕਰਮੋ ਇਸ ਦੇ ਉਲਟ ਹੈ। ਉਸਨੇ ਆਪਣੇ ਹਾਲਾਤਾਂ ਨੂੰ ਸਵੀਕਾਰ ਕਰਕੇ ਆਪਣੇ ਘਰ ਲਈ ਤੇ ਆਪਣੇ ਪਰਿਵਾਰ ਲਈ ਜਿਉਣਾ ਚੁਣਿਆ ਹੈ ਤੇ ਇਹ ਸਭ ਮੇਰੇ ਲਈ ਬਹੁਤ ਚੰਗਾ ਸੁਨੇਹਾ ਹੈ ਕਿ ਉਹ ਆਪਣੇ ਘਰ ਨੂੰ ਹਮੇਸ਼ਾ ਆਪਣੇ ਘਰ ਵਾਂਗ ਸਾਂਭ ਕੇ ਰੱਖੇਗੀ। ਜੀਤੋ ਜੱਸੇ ਨੂੰ ਹੱਸ ਕੇ ਕਹਿੰਦੀ ਹੈ। ਜੱਸਾ ਇਹ ਸਭ ਸੁਣ ਕੇ ਬਹੁਤ ਖੁਸ਼ ਹੁੰਦਾ ਹੈ ਤੇ ਉਸਦੇ ਚਿਹਰੇ ਉੱਤੇ ਆਈ ਉਦਾਸੀ ਵੀ ਚਲੀ ਜਾਂਦੀ ਹੈ। ਉਹ ਚੁੱਲ੍ਹੇ ਅੱਗੋਂ ਉੱਠ ਬਲਦਾਂ ਨੂੰ ਪਾਣੀ ਪਿਲਾਉਣ ਲਈ ਚਲਾ ਜਾਂਦਾ ਹੈ। ਜੀਤੋ ਵੀ ਉੱਥੋਂ ਉੱਠ ਕੇ ਅੰਦਰ ਨੂੰ ਚਲੀ ਜਾਂਦੀ ਹੈ ਤੇ ਦਾਲ ਪਾਣੀ ਕਰਨ ਲਈ ਸਮਾਨ ਚੁੱਕਣ ਲੱਗਦੀ ਹੈ। ਜੱਸਾ ਕਰਮੋ ਬਾਰੇ ਹੀ ਸੋਚਦਾ ਰਹਿੰਦਾ ਹੈ ਤੇ ਉਹ ਸੋਚਦਾ ਹੈ ਕਿ ਉਹ ਕਰਮੋ ਨਾਲ ਕਿਵੇਂ ਰਾਬਤਾ ਬਣਾ ਸਕਦਾ ਹੈ ਜਦੋਂ ਤੱਕ ਉਹਨਾਂ ਦਾ ਮੁਕਲਾਵਾ ਨਹੀਂ ਹੁੰਦਾ। ਇਹ ਸੋਚਦੇ-ਸੋਚਦੇ ਉਸਦੇ ਦਿਮਾਗ ਵਿੱਚ ਪਿੰਡ ਦੇ ਬਾਣੀਏ ਦਾ ਨੌਕਰ ਯਾਦ ਆਉਂਦਾ ਹੈ, ਜੋ ਸ਼ਹਿਰ ਨੂੰ ਜਾਂਦਾ ਹੋਇਆ ਕਰਮੋ ਦੇ ਪਿੰਡ ਵਿੱਚੋਂ ਦੀ ਲੰਘਦਾ ਹੈ। ਜੱਸਾ ਬਲਦਾਂ ਨੂੰ ਪਾਣੀ ਪਿਲਾ ਕੇ ਉਸ ਨੂੰ ਮਿਲਣ ਲਈ ਸੇਠ ਦੀ ਦੁਕਾਨ ਵੱਲ ਚਲਿਆ ਜਾਂਦਾ ਹੈ। ਰਾਮ ਰਾਮ ਸੇਠ ਜੀ, ਕੀ ਹਾਲ ਚਾਲ ਆ? ਹੋਰ ਦੱਸੋ ਕੰਮ ਧੰਦਾ ਕਿਵੇਂ ਚੱਲ ਰਿਹਾ? ਜੱਸਾ ਦੁਕਾਨ ਦੇ ਬਾਹਰ ਖੜ੍ਹੇ ਸੇਠ ਨੂੰ ਕਹਿੰਦਾ ਹੈ। ਰਾਮ ਰਾਮ ਜੱਸੇ, ਹਾਲ ਚਾਲ ਵਧੀਆ ਹੈ ਤੇ ਰੱਬ ਦੀ ਕਿਰਪਾ ਨਾਲ ਕੰਮ ਧੰਦਾ ਵੀ ਵਧੀਆ ਚੱਲ ਰਿਹਾ ਹੈ। ਹੋਰ ਤੂੰ ਦੱਸ, ਘਰੇ ਸਭ ਠੀਕ ਠਾਕ ਆ ਤੇ ਮਾਤਾ ਜੀ ਕਿਵੇਂ ਨੇ? ਮੈਂ ਸੁਣਿਆ ਉਹ ਬਿਮਾਰ ਹੋ ਗਏ ਸੀ। ਸੇਠ ਜੱਸੇ ਨੂੰ ਆਖਦਾ ਹੈ। ਘਰੇ ਵੀ ਸਭ ਵਧੀਆ ਸੇਠ ਜੀ, ਤੇ ਮਾਤਾ ਜੀ ਵੀ ਹੁਣ ਠੀਕ ਨੇ ਪਹਿਲਾਂ ਨਾਲੋਂ, ਥੋੜ੍ਹੇ ਬਿਮਾਰ ਹੋ ਗਏ ਸੀ। ਚਲੋ ਵਧੀਆ ਗੱਲ ਆ, ਆ ਜਾ ਅੰਦਰ ਨੂੰ ਲੰਘ ਆ, ਬਾਹਰ ਕਿਉਂ ਖੜ੍ਹਾ? ਜੱਸੇ ਆ ਜਾ, ਨਾਲੇ ਚਾਹ ਪੀ ਜਾਵੀਂ, ਨਾਲੇ ਪਤਾ ਨਹੀਂ ਸਾਡੇ ਵਿਹੜੇ ਕਿਵੇਂ ਪੈਰ ਪਾ ਲਏ, ਤੇਰੇ ਬਹਾਨੇ ਮੈਂ ਵੀ ਚਾਹ ਪੀ ਲਵਾਂਗਾ। ਸੇਠ ਜੱਸੇ ਨੂੰ ਦੁਕਾਨ ਦੇ ਅੰਦਰ ਆਉਣ ਲਈ ਕਹਿੰਦਾ ਹੈ। ਕੁਝ ਨਹੀਂ ਸੇਠ ਜੀ, ਮੈਂ ਤਾਂ ਇਹ ਪੁੱਛਣ ਆਇਆ ਸੀ ਕਿ ਆਪਣਾ ਵੀਰੂ ਸ਼ਹਿਰ ਨੂੰ ਤਾਂ ਨਹੀਂ ਗਿਆ? ਮੈਨੂੰ ਥੋੜ੍ਹਾ ਜਿਹਾ ਕੰਮ ਸੀ ਉਹਦੇ ਤੱਕ। ਵੀਰੂ ਸ਼ਹਿਰ ਨੂੰ ਜਾਊ, ਉਹੀ ਨਾਲੇ ਮੇਰਾ ਕੰਮ ਕਰ ਆਊ। ਹੁਣ ਤਾਂ ਮੇਰਾ ਘਰੇ ਥੋੜ੍ਹਾ ਔਖਾ। ਮੇਰੇ ਤੋਂ ਬਿਨਾਂ ਘਰੇ ਕੰਮਾਂ ਕਾਰਾਂ ਦਾ ਔਖਾ ਹੋ ਜਾਣਾ। ਮੈਂ ਤਾਂ ਇਹੀ ਪੁੱਛਣ ਆਇਆ ਸੀ ਸੇਠ ਜੀ। ਜੱਸਾ ਸੇਠ ਨੂੰ ਕਹਿੰਦਾ ਹੈ। ਹਾਂ ਜੱਸੇ, ਸ਼ਹਿਰ ਤਾਂ ਜਾਣਾ ਵੀਰੂ ਨੇ, ਪਰ ਉਹਦੇ ਤੋਂ ਕੋਈ ਸਮਾਨ ਵਗੈਰਾ ਨਹੀਂ ਲੈ ਕੇ ਆਇਆ ਜਾਣਾ, ਕਿਉਂਕਿ ਸਾਡਾ ਆਪਣਾ ਹੀ ਦੁਕਾਨ ਦਾ ਬਹੁਤ ਸੌਦਾ ਪੱਤਾ ਹੁੰਦਾ, ਨਾਲੇ ਉਹਦੇ ਤੋਂ ਵੀ ਇੰਨਾ ਕੰਮ ਨਹੀਂ ਬਣਦਾ। ਜੇ ਕੋਈ ਹੋਰ ਕੰਮ ਹੋਇਆ ਤਾਂ ਉਹ ਜ਼ਰੂਰ ਕਰ ਆਵੇਗਾ। ਸੇਠ ਜੱਸੇ ਨੂੰ ਕਹਿੰਦਾ ਹੈ। ਨਾ ਨਾ ਸੇਠ ਜੀ, ਕੋਈ ਸੌਦਾ ਪੱਤਾ ਨਹੀਂ ਲਿਆਉਣਾ, ਮੈਂ ਤਾਂ ਇੱਕ ਨਿੱਕਾ ਜਿਹਾ ਕੰਮ ਕਰਵਾਉਣਾ। ਵੈਸੇ ਕਦੋਂ ਜਾਣਾ ਵੀਰੂ ਨੇ ਸ਼ਹਿਰ? ਜੱਸਾ ਪੁੱਛਦਾ ਹੈ।
ਸ਼ਹਿਰ ਤਾਂ ਵੀਰੂ ਨੇ ਕੱਲ੍ਹ ਨੂੰ ਜਾਣਾ ਹੈ, ਸਵੇਰੇ ਸਾਝਰੇ ਹੀ ਨਿਕਲ ਜਾਵੇਗਾ। ਤੂੰ ਮੈਨੂੰ ਦੱਸ ਦੇ ਕੀ ਕੰਮ ਆ, ਮੈਂ ਵੀਰੂ ਨੂੰ ਕਹਿ ਦੇਵਾਂਗਾ ਕਿ ਜਾ ਕੇ ਸ਼ਹਿਰ ਜੱਸੇ ਦਾ ਇਹ ਕੰਮ ਕਰ ਆਵੀਂ, ਸੇਠ ਜੱਸੇ ਨੂੰ ਕਹਿੰਦਾ ਹੈ। ਜੱਸਾ ਸੇਠ ਦੀ ਗੱਲ ਸੁਣ ਕੇ ਥੋੜ੍ਹਾ ਚੁੱਪ ਕਰ ਜਾਂਦਾ ਹੈ ਤੇ ਉਹਦੀ ਗੱਲ ਬਦਲਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਤਾਂ ਲੱਗਦਾ ਆਹ ਠੰਡ ਜਿਹੀ ਜਲਦੀ ਚਲੀ ਜਾਵੇਗੀ, ਪਹਿਲਾਂ ਨਾਲੋਂ ਠੰਡ ਦਾ ਕਾਫੀ ਫਰਕ ਪੈ ਗਿਆ ਤੇ ਦਿਨ ਵੀ ਪਹਿਲਾਂ ਨਾਲੋਂ ਵਧਣ ਲੱਗ ਪਏ ਨੇ। ਠੀਕ ਹੈ ਸੇਠ ਜੀ, ਫਿਰ ਮੈਂ ਕੱਲ੍ਹ ਸਵੇਰੇ ਆ ਜਾਵਾਂਗਾ ਤੇ ਵੀਰੂ ਨੂੰ ਮਿਲ ਲਵਾਂਗਾ। ਇਹ ਕਹਿ ਕੇ ਜੱਸਾ ਘਰ ਨੂੰ ਜਾਣ ਲੱਗਦਾ ਹੈ। ਕਮਾਲ ਦੀ ਗੱਲ ਆ ਜੱਸੇ, ਥੋੜ੍ਹਾ ਜਿਹਾ ਰੁਕ ਜਾ, ਵੀਰੂ ਆਉਂਦਾ ਹੀ ਹੋਵੇਗਾ, ਹੁਣ ਉਹਨੂੰ ਮਿਲ ਕੇ ਹੀ ਚਲਾ ਜਾਵੀਂ, ਇੰਨੀ ਕਾਹਲੀ ਕਿਉਂ ਕਰਦਾ? ਨਾਲੇ ਤੂੰ ਕਿਹੜਾ ਸਾਡੀ ਦੁਕਾਨ 'ਤੇ ਛੇਤੀ ਛੇਤੀ ਆਉਣਾ ਵੀ ਹੁਣ ਕੋਈ ਕੰਮ ਹੋ ਗਿਆ ਤੈਨੂੰ ਤਾਂ ਆਇਆ ਤੂੰ, ਸੇਠ ਜੱਸੇ ਨੂੰ ਕਹਿੰਦਾ ਹੈ। ਕੋਈ ਨਾ ਸੇਠ ਜੀ, ਕਦੇ ਫੇਰ ਆਵਾਂਗਾ ਵਿਹਲਾ ਹੋ ਕੇ, ਨਾਲੇ ਤੁਹਾਨੂੰ ਤਾਂ ਪਤਾ ਹੀ ਆ ਘਰੇ ਬੇਬੇ ਹੁਣ ਇਕੱਲੇ ਹੀ ਹੁੰਦੇ ਨੇ ਤੇ ਉਹਨਾਂ ਦੀ ਸਿਹਤ ਵੀ ਪਹਿਲਾਂ ਵਰਗੀ ਤਕੜੀ ਨਹੀਂ ਰਹੀ ਤੇ ਹੁਣ ਮੇਰੀ ਸੁਰਤੀ ਬਸ ਘਰੇ ਹੀ ਰਹਿੰਦੀ ਆ ਤੇ ਕੰਮਕਾਰ ਦਾ ਵੀ ਬਹੁਤ ਔਖਾ ਹੋਇਆ ਪਿਆ, ਤਾਂ ਕਰਕੇ ਹੁਣ ਮੈਂ ਜਾ ਰਿਹਾ, ਕੱਲ੍ਹ ਨੂੰ ਫੇਰ ਆਵਾਂਗਾ। ਜੱਸਾ ਇਹ ਕਹਿੰਦਾ ਹੋਇਆ ਘਰ ਨੂੰ ਆਉਣ ਲੱਗਦਾ ਹੈ। ਹਾਂ, ਔਖਾ ਤਾਂ ਹੋਇਆ ਜੱਸੇ, ਘਰੇ ਹੈਗਾ ਹੀ ਇਕੱਲਾ ਤੂੰ। ਮੈਂ ਤਾਂ ਹੁਣ ਇਹੀ ਕਹਿਣਾ ਕਿ ਤੂੰ ਹੁਣ ਵਧੀਆ ਜਿਹਾ ਰਿਸ਼ਤਾ ਲੱਭ ਕੇ ਜਲਦੀ ਨਾਲ ਵਿਆਹ ਕਰਵਾ ਲਾ ਤੇ ਘਰ ਦੀ ਫਿਕਰ ਤੋਂ ਥੋੜ੍ਹਾ ਜਿਹਾ ਵਿਹਲਾ ਹੋ ਜਾ, ਸੇਠ ਜੱਸੇ ਨੂੰ ਕਹਿੰਦਾ ਹੈ। ਜੱਸਾ ਸੇਠ ਦੀ ਗੱਲ ਸੁਣ ਕੇ ਘਰ ਨੂੰ ਆਉਣ ਲੱਗਦਾ ਹੈ ਤੇ ਰਾਹ ਵਿੱਚ ਆਉਂਦਾ ਹੋਇਆ ਇਹੀ ਸੋਚਦਾ ਰਹਿੰਦਾ ਹੈ ਕਿ ਉਹ ਵੀਰੂ ਨੂੰ ਕੀ ਗੱਲ ਆਖੇਗਾ ਤੇ ਵੀਰੂ ਕਰਮੋ ਦੇ ਘਰੇ ਜਾਵੇਗਾ ਵੀ ਕਿ ਨਹੀਂ। ਇਹ ਸੋਚਦੇ ਸੋਚਦੇ ਜੱਸਾ ਘਰੇ ਆ ਜਾਂਦਾ ਹੈ। ਆ ਜਾ ਪੁੱਤ, ਮੈਂ ਤਾਂ ਤੈਨੂੰ ਹੀ ਉਡੀਕ ਰਹੀ ਸੀ, ਕਿੱਧਰ ਚਲਾ ਗਿਆ ਸੀ ਤੂੰ? ਹਨੇਰਾ ਹੋ ਰਿਹਾ ਤੇ ਠੰਡ ਵੀ ਆਉਣ ਲੱਗ ਪਈ ਹੈ। ਆ ਜਾ, ਚੁੱਲ੍ਹੇ ਕੋਲ ਬੈਠ ਕੇ ਗਰਮ-ਗਰਮ ਰੋਟੀ ਖਾ ਲਾ ਤਾਂ ਜੋ ਮੇਰਾ ਵੀ ਕੰਮ ਨਿਬੜੇ। ਮੇਰੇ ਤੋਂ ਹੁਣ ਜ਼ਿਆਦਾ ਬੈਠਿਆ ਨਹੀਂ ਜਾਂਦਾ, ਪਤਾ ਨਹੀਂ ਮੇਰੀ ਸਿਹਤ ਨੂੰ ਕੀ ਹੋ ਗਿਆ। ਇਹ ਕਹਿ ਕੇ ਜੀਤੋ ਜੱਸੇ ਨੂੰ ਰੋਟੀ ਪਾਉਣ ਲੱਗਦੀ ਹੈ। ਕੁਝ ਨਹੀਂ ਬੇਬੇ, ਮੈਂ ਤਾਂ ਬਸ ਸੇਠ ਕੋਲ ਜਾ ਕੇ ਆਇਆਂ, ਬਸ ਉਹਨੂੰ ਪੁੱਛਦਾ ਸੀ ਕਿ ਉਸ ਦਾ ਕੋਈ ਹਿਸਾਬ ਕਿਤਾਬ ਤਾਂ ਨਹੀਂ ਰਹਿੰਦਾ ਆਪਣੇ ਵੱਲ, ਜੱਸਾ ਜੀਤੋ ਨੂੰ ਕਹਿੰਦਾ ਹੈ। ਜੱਸਾ ਰੋਟੀ ਖਾਣ ਲੱਗਦਾ ਹੈ ਤੇ ਕਰਮੋ ਬਾਰੇ ਸੋਚਣ ਲੱਗਦਾ ਹੈ ਕਿ ਕੱਲ੍ਹ ਉਸ ਨੂੰ ਕੀ ਸੁਨੇਹਾ ਲਾਵਾਂ। ਉਹ ਸੋਚਦਾ ਹੈ ਕਿ ਕਿਧਰੇ ਕਰਮੋ ਨੂੰ ਇਸ ਗੱਲ ਦਾ ਬੁਰਾ ਹੀ ਨਾ ਲੱਗੇ ਕਿ ਕੋਈ ਅਣਜਾਣ ਬੰਦਾ ਉਹਨਾਂ ਦੇ ਘਰੇ ਕਿਉਂ ਭੇਜਿਆ। ਇਹ ਸੋਚਦਾ ਸੋਚਦਾ ਜੱਸਾ ਰੋਟੀ ਖਾ ਲੈਂਦਾ ਹੈ ਤੇ ਖੜ੍ਹਾ ਹੋ ਕੇ ਫੇਰ ਮੱਝਾਂ ਕੋਲ ਜਾ ਕੇ ਕੱਖ ਕੰਡੇ ਦਾ ਦੇਖਣ ਲੱਗਦਾ ਹੈ। ਇੰਨੇ ਨੂੰ ਜੀਤੋ ਵੀ ਚੁੱਲ੍ਹੇ ਚੌਂਕੇ ਦਾ ਕੰਮ ਨਿਬੇੜ ਦਿੰਦੀ ਹੈ ਤੇ ਫਿਰ ਆਪਣੇ ਮੰਜੇ 'ਤੇ ਜਾ ਕੇ ਸੌਂ ਜਾਂਦੀ ਹੈ। ਜੱਸਾ ਵੀ ਹੁਣ ਸੌਣ ਲਈ ਆਪਣੇ ਮੰਜੇ 'ਤੇ ਆਣ ਕੇ ਲੰਮਾ ਪੈ ਜਾਂਦਾ ਹੈ ਤੇ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗਦਾ ਹੈ।
ਰਾਤ ਦੇ ਚਾਰੇ ਪਹਿਰ ਸੁੱਖ ਸ਼ਾਂਤੀ ਨਾਲ ਲੰਘ ਜਾਂਦੇ ਨੇ ਤੇ ਗੁਰੂ ਘਰ ਵਿੱਚੋਂ ਅੰਮ੍ਰਿਤ ਵੇਲਾ ਹੋਣ ਦੀ ਆਵਾਜ਼ ਜੱਸੇ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਜੱਸਾ ਰੱਬ ਦਾ ਨਾਂ ਲੈ ਕੇ ਉੱਠ ਖਲੋਂਦਾ ਹੈ। ਮੰਜੇ ਤੋਂ ਉੱਠ ਕੇ ਉਹ ਜੀਤੋ ਨੂੰ ਵੀ ਉਠਾ ਦਿੰਦਾ ਹੈ ਤੇ ਆਪ ਮੱਝਾਂ ਨੂੰ ਕੱਖ ਕੰਡਾ ਪਾਉਣ ਲਈ ਚਲਿਆ ਜਾਂਦਾ ਹੈ। ਅੰਮ੍ਰਿਤ ਵੇਲੇ ਗੁਰੂ ਦੀ ਬਾਣੀ ਜੱਸੇ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਉਹ ਵੀ ਰੱਬ ਦਾ ਸ਼ੁਕਰ ਅਦਾ ਕਰਦਾ ਹੋਇਆ ਡੰਗਰਾਂ ਨੂੰ ਕੱਖ ਪਾਉਣ ਲੱਗਦਾ ਹੈ। ਥੋੜ੍ਹੇ ਸਮੇਂ ਬਾਅਦ ਜੀਤੋ ਵੀ ਉੱਠ ਖਲੋਂਦੀ ਹੈ ਤੇ ਬਾਹਰ ਚੁੱਲ੍ਹੇ ਕੋਲ ਬੈਠ ਕੇ ਅੱਗ ਪਾਉਣ ਲੱਗਦੀ ਹੈ। ਅੱਗ ਮਚਾ ਕੇ ਚੁੱਲ੍ਹੇ ਉੱਪਰ ਚਾਹ ਰੱਖ ਦਿੰਦੀ ਹੈ। ਇੰਨੇ ਨੂੰ ਜੱਸਾ ਵੀ ਡੰਗਰਾਂ ਨੂੰ ਕੱਖ ਕੰਡੇ ਪਾ ਕੇ ਚੁੱਲ੍ਹੇ ਕੋਲ ਆ ਕੇ ਬਹਿ ਜਾਂਦਾ ਹੈ। ਜੱਸੇ ਦੇ ਮਨ ਅੰਦਰ ਆਉਂਦਾ ਹੈ ਕਿ ਉਹ ਬੇਬੇ ਨੂੰ ਦੱਸ ਦੇਵੇ ਕਿ ਅੱਜ ਸੇਠ ਦਾ ਰਾਮੂ ਵੀਰੂ ਸ਼ਹਿਰ ਨੂੰ ਜਾ ਰਿਹਾ ਹੈ। ਉਹ ਕਰਮੋ ਦੇ ਘਰ ਜਾ ਕੇ ਸੁੱਖ-ਸਾਂਦ ਦਾ ਪਤਾ ਕਰ ਆਵੇਗਾ। ਜੇਕਰ ਬੇਬੇ ਨੇ ਕੋਈ ਸੁਨੇਹਾ ਲਾਉਣਾ ਹੈ ਤਾਂ ਉਹ ਰਾਮੂ ਨੂੰ ਕਹਿ ਦੇਣਗੇ, ਉਹ ਕਰਮੋ ਦੇ ਘਰ ਸੁਨੇਹਾ ਲਾ ਦੇਵੇਗਾ। ਜੀਤੋ ਚੁੱਲ੍ਹੇ ਕੋਲ ਬੈਠੀ ਜੱਸੇ ਦੀ ਵੱਟੀ ਚੁੱਪੀ ਵੱਲ ਵੇਖ ਰਹੀ ਸੀ ਤੇ ਮਹਿਸੂਸ ਕਰ ਰਹੀ ਸੀ ਕਿ ਉਹਦੇ ਅੰਦਰ ਕੋਈ ਗੱਲਬਾਤ ਚੱਲ ਰਹੀ ਹੈ। "ਕੀ ਗੱਲ ਆ ਪੁੱਤ, ਚੁੱਪ ਜਿਹਾ ਹੋ ਕੇ ਅੰਦਰੋ-ਅੰਦਰੀ ਆਪਣੇ ਨਾਲ ਗੱਲੀਂ ਲੱਗਾ ਹੈਂ? ਜੇ ਕੋਈ ਗੱਲ ਆ ਮੈਨੂੰ ਦੱਸਣ ਵਾਲੀ ਤਾਂ ਦੱਸ ਦੇ, ਐਵੇਂ ਚੁੱਪ ਜਿਹਾ ਹੋ ਕੇ ਨਾ ਬੈਠ।" ਜੀਤੋ ਜੱਸੇ ਨੂੰ ਆਖਦੀ ਹੈ। "ਗੱਲ ਤਾਂ ਬੇਬੇ ਕੋਈ ਖਾਸ ਨਹੀਂ, ਬੱਸ ਵੈਸੇ ਹੀ ਸੋਚਦਾ ਸੀ। ਕੱਲ੍ਹ ਮੈਂ ਸੇਠ ਕੋਲ ਗਿਆ ਸੀ ਹਿਸਾਬ-ਕਿਤਾਬ ਪੁੱਛਣ। ਉੱਥੇ ਗੱਲ ਚੱਲ ਪਈ ਤੇ ਪਤਾ ਲੱਗਿਆ ਕਿ ਉਹਨਾਂ ਦਾ ਵੀਰੂ ਕੱਲ੍ਹ ਨੂੰ ਸ਼ਹਿਰ ਜਾਵੇਗਾ। ਮੈਂ ਸੋਚਦਾ ਸੀ ਜੇਕਰ ਕਰਮੋ ਨੂੰ ਕੋਈ ਸੁਨੇਹਾ ਲਾਉਣਾ ਹੈ ਜਾਂ ਕੋਈ ਦੁੱਖ-ਸੁੱਖ ਦਾ ਪਤਾ ਕਰਨਾ ਹੈ ਤਾਂ ਉਹ ਉਹਨਾਂ ਦੇ ਘਰ ਜਾ ਕੇ ਪਤਾ ਕਰ ਆਵੇਗਾ।" ਜੱਸੇ ਨੇ ਬੇਬੇ ਨੂੰ ਜਵਾਬ ਦਿੱਤਾ। "ਅੱਛਾ, ਮਤਲਬ ਅੱਜ ਜਾਵੇਗਾ ਸ਼ਹਿਰ ਨੂੰ ਵੀਰੂ। ਜੇਕਰ ਉਹ ਜਾਵੇਗਾ ਉਹਨਾਂ ਦੇ ਪਿੰਡ ਤਾਂ ਲਾ ਦੇਵੀਂ ਸੁਨੇਹਾ ਤੇ ਨਾਲੇ ਉਹਨਾਂ ਦਾ ਵੀ ਸੁੱਖ-ਦੁੱਖ ਪੁੱਛ ਆਵੇਗਾ। ਇਹਦੇ 'ਚ ਇੰਨਾ ਸੋਚਣ ਵਾਲੀ ਕਿਹੜੀ ਗੱਲ ਆ ਪੁੱਤ? ਤੂੰ ਕਹਿ ਦੇਵੀਂ ਵੀਰੂ ਨੂੰ।" ਜੀਤੋ ਨੇ ਜੱਸੇ ਨੂੰ ਕਿਹਾ। ਜੱਸਾ ਬੇਬੇ ਦੀ ਗੱਲ ਸੁਣ ਕੇ ਖੁਸ਼ ਹੋ ਜਾਂਦਾ ਹੈ। ਇੰਨੇ ਨੂੰ ਚਾਹ ਬਣ ਜਾਂਦੀ ਹੈ। ਬੇਬੇ ਜੱਸੇ ਨੂੰ ਬਾਟੀ ਵਿੱਚ ਚਾਹ ਪਾ ਕੇ ਧਰ ਦਿੰਦੀ ਹੈ, ਨਾਲੇ ਆਪਣੇ ਪੀਣ ਲਈ ਪਾ ਲੈਂਦੀ ਹੈ। ਜੱਸਾ ਚਾਹ ਪੀ ਕੇ ਉੱਥੋਂ ਉੱਠ ਜਾਂਦਾ ਹੈ ਤੇ ਜੀਤੋ ਵੀ ਖੜ੍ਹੀ ਹੋ ਕੇ ਝਾੜੂ ਚੱਕ ਲੈਂਦੀ ਹੈ ਤੇ ਵਿਹੜੇ ਅੰਦਰ ਝਾੜੂ ਲਾਉਣ ਲੱਗਦੀ ਹੈ। ਦਿਨ ਹੋਰ ਚਿੱਟਾ ਚੜ੍ਹਨ ਲੱਗਦਾ ਹੈ। ਅੱਜ ਦਿਨ ਪਹਿਲਾਂ ਨਾਲੋਂ ਸਾਫ਼ ਲੱਗਦਾ ਹੈ ਤੇ ਸੂਰਜ ਚੜ੍ਹਨ ਦੀ ਤਿਆਰੀ ਵਿੱਚ ਹੁੰਦਾ ਹੈ। ਜੱਸਾ ਅੰਦਰ ਮੰਜੇ 'ਤੇ ਜਾ ਪੈਂਦਾ ਹੈ ਤੇ ਸੋਚਣ ਲੱਗਦਾ ਹੈ ਕਿ ਕਰਮੋ ਨੂੰ ਕੀ ਸੁਨੇਹਾ ਲਾਇਆ ਜਾਵੇ। ਉਹ ਸੋਚਦਾ ਹੈ ਕਿ ਰੋਜ਼-ਰੋਜ਼ ਕਰਮੋ ਦੇ ਘਰਦਿਆਂ ਤੋਂ ਪੁੱਛ ਹੀ ਲਵੇ ਕਿ ਉਹਨਾਂ ਦਾ ਮੁਕਲਾਵਾ ਕਦੋਂ ਕਰਨਗੇ। ਥੋੜ੍ਹੇ ਸਮੇਂ ਬਾਅਦ ਬਾਹਰੋਂ ਜੱਸੇ ਨੂੰ ਬੁਲਾਉਣ ਦੀ ਆਵਾਜ਼ ਆਉਂਦੀ ਹੈ। ਜੱਸਾ ਭੱਜ ਕੇ ਬਾਹਰ ਨੂੰ ਜਾਂਦਾ ਹੈ ਤਾਂ ਵੇਖਦਾ ਹੈ ਬਾਹਰ ਵੀਰੂ ਖੜ੍ਹਾ ਹੁੰਦਾ ਹੈ। ਜੱਸਾ ਵੀਰੂ ਨੂੰ ਦੇਖ ਕੇ ਖੁਸ਼ ਹੋ ਜਾਂਦਾ ਹੈ ਤੇ ਅੰਦਰ ਆਉਣ ਲਈ ਆਖਦਾ ਹੈ।
ਵੀਰੂ ਜੱਸੇ ਨੂੰ ਅੰਦਰ ਆਉਣ ਦੀ ਨਾਂਹ ਕਰ ਦਿੰਦਾ ਹੈ ਤੇ ਪੁੱਛਦਾ ਹੈ ਕਿ ਕਿਹਨਾਂ ਦੇ ਘਰੇ ਸੁਨੇਹਾ ਲਾਉਣਾ ਹੈ ਤੇ ਉਹਨਾਂ ਨੂੰ ਕੀ ਕਹਿਣਾ ਹੈ। ਜੱਸਾ ਬੋਲਣ ਹੀ ਲੱਗਦਾ ਸੀ ਕਿ ਅੰਦਰ ਜੀਤੋ ਆ ਜਾਂਦੀ ਹੈ। ਜੱਸਾ ਬੋਲਦਾ-ਬੋਲਦਾ ਚੁੱਪ ਕਰ ਜਾਂਦਾ ਹੈ। ਕੀ ਹੋਇਆ ਪੁੱਤ ਜੱਸੇ, ਕੌਣ ਆਇਆ ਹੈ ਸਵੇਰੇ-ਸਵੇਰੇ? ਜੀਤੋ ਬਾਹਰ ਆ ਕੇ ਵੇਖਦੀ ਹੈ ਤਾਂ ਘਰ ਦੇ ਬੂਹੇ ਵੀਰੂ ਖੜ੍ਹਾ ਹੁੰਦਾ ਹੈ। ਲੈ, ਆਹ ਤਾਂ ਵੀਰੂ ਹੈ। ਜੀਤੋ ਬੋਲਦੀ ਹੈ। ਰਾਮ ਰਾਮ ਬੇਬੇ, ਕੀ ਹਾਲ ਆ? ਸਿਹਤ ਠੀਕ ਆ ਤੁਹਾਡੀ? ਵੀਰੂ ਬੇਬੇ ਨੂੰ ਪੁੱਛਦਾ ਹੈ। ਹਾਂ ਪੁੱਤ ਵੀਰੂ, ਸਿਹਤ ਪਹਿਲਾਂ ਵਰਗੀ ਤਾਂ ਨਹੀਂ, ਪਰ ਹੁਣ ਠੀਕ ਲੱਗਦੀ ਆ ਕੁਝ। ਤੂੰ ਦੱਸ, ਘਰੇ ਬਾਲ ਬੱਚੇ ਕਿਵੇਂ ਨੇ ਤੇਰੇ? ਬਹੂ ਰਾਣੀ ਕਿਵੇਂ ਆ ਤੇਰੀ? ਜੀਤੋ ਵੀਰੂ ਨੂੰ ਪੁੱਛਦੀ ਹੈ। ਠੀਕ ਆ ਬੇਬੇ, ਰੱਬ ਦੀ ਕਿਰਪਾ ਨਾਲ ਸਾਰਾ ਕੁਝ। ਆਹ ਕੱਲ੍ਹ ਜੱਸਾ ਆਇਆ ਸੀ ਤੇ ਕਹਿੰਦਾ ਸੀ ਕੋਈ ਸੁਨੇਹਾ ਲਾਉਣਾ ਇਹਨੇ ਪਰਲੇ ਪਿੰਡ, ਉਹੀ ਪੁੱਛਣ ਆਇਆ ਸੀ ਕਿ ਕੀ ਸੁਨੇਹਾ ਲਾਉਣਾ। ਵੀਰੂ ਬੇਬੇ ਨੂੰ ਦੱਸਦਾ ਹੈ। ਸੁਨੇਹਾ ਤਾਂ ਪੁੱਤ ਬਸ ਆਹੀ ਸੁੱਖ ਸ਼ਾਂਤੀ ਦਾ ਪਤਾ ਕਰ ਆਈਂ ਤੇ ਨਾਲੇ ਉੱਥੇ ਘਰੇ ਬੇਬੇ ਹੋਵੇਗੀ ਤਾਰੋ, ਉਹਨੂੰ ਪੁੱਛ ਕੇ ਆਵੀਂ ਕਿ ਕੋਈ ਤਰੀਕ ਦੱਸ ਦੇਵੋ ਤਾਂ ਜੋ ਜੱਸੇ ਤੇ ਕਰਮੋ ਦਾ ਵਿਆਹ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰ ਸਕੀਏ ਤੇ ਇਹ ਵੀ ਆਪਣੇ ਘਰ-ਬਾਰ ਦੇ ਲਾਗੇ ਲੱਗਣ। ਇਹ ਕਹਿ ਕੇ ਜੀਤੋ ਅੰਦਰ ਚਲੀ ਜਾਂਦੀ ਹੈ।